ਇੱਥੇ ਮੈਂ ਖੜ ਜਾਂਦਾ, ਪੱਕੇ ਸੁਣਾਗਾ ਜਾਣ ਦੇ।
ਕੁਝ
ਹੁਣ ਜਾਣ ਕੇ ਨਹੀਂ ਬਈ ਜਾਣਾ ਉਹਨਾਂ ਨੂੰ।
ਚੈਨਲ ਦਾ ਲਾਈਵ। ਸਾਥੀਓ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ ਤੁਹਾਨੂੰ ਸੁਬਾਹ ਦਾ ਦੱਸਿਆ ਹੋਇਆ ਸੀ, ਆਪਣੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਉਣਾ ਸੀ ਤੇ ਉਹਨਾਂ ਦੇ ਨਾਲ ਆਪਣੇ ਜਥੇਦਾਰ ਸਾਹਿਬ ਸ੍ਰੀ ਚੰਦੂਮਾਜਰਾ ਜੀ ਨੇ ਆਉਣਾ ਸੀ, ਪਰ ਬਾਦਲ ਸਾਹਿਬ ਨੂੰ ਅਚਾਨਕ ਕੰਮ ਪੈ ਜਾਣ ਕਾਰਨ ਉਹ ਦਿੱਲੀ ਗਏ ਚਲੇ। ਸੋ ਅੱਜ ਆਪਾਂ ਇਹਨਾਂ ਸਾਹਮਣੇ ਆਪਣੀ ਫਰਿਆਦ ਰੱਖਣੀ ਹੈ। ਸਰ, ਸਾਡੀ ਭਰਤੀ ਆਈ ਨੂੰ ਲਗਭਗ ਡੇਢ ਤੋਂ ਦੋ ਸਾਲ ਹੋ ਗਏ ਜੀ। ਅਸੀਂ ਪਿਛਲੇ ਇੱਕ ਸੌ ਦਸ ਦਿਨਾਂ ਤੋਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਇੱਥੇ ਬੈਠੇ ਹੋਏ ਹਾਂ। ਸਾਡੀ ਕਿਸੇ ਮੀਡੀਆ ਕਵਰੇਜ ਨੇ, ਮੀਡੀਆ ਚੈਨਲ ਨੇ, ਨੈਸ਼ਨਲ ਨੇ ਜਾਂ ਪੰਜਾਬ ਲੈਵਲ ਦੇ ਜੋ ਵੀ ਚੈਨਲ ਚੱਲਦੇ ਹੈ, ਮੀਡੀਆ ਕਵਰੇਜ ਉਹਨਾਂ ਨੇ ਸਾਡੀ ਬਹੁਤ ਘੱਟ ਕੀਤੀ ਹੈ। ਅਸੀਂ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੋਏ ਬੇਰੁਜ਼ਗਾਰ ਈਟੀਟੀ ਟੈਟ ਪਾਸ ਅਧਿਆਪਕ ਹਾਂ। ਅਸੀਂ ਤਿੰਨ ਤਿੰਨ ਟੈਸਟ ਪਾਸ ਕਰ ਚੁੱਕੇ ਹਾਂ। ਸਾਡੇ ਵਿੱਚ ਪਿੱਛੇ ਸਾਡੀ ਭੈਣ ਬੈਠੀ ਹੈ ਸੁਮਨ, ਉਹਨਾਂ ਨੇ ਪੰਜਾਬ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਈਟੀਟੀ ਟੈਸਟ, ਜਿਸ ਦੇ ਆਧਾਰ ਤੇ ਮੈਰਿਟ ਵਿੱਚ ਆਏ ਨੇ। ਅਸੀਂ ਸਰਕਾਰ ਦੀਆਂ ਗਲਤ ਨੀਤੀਆਂ ਤੋਂ ਤੇ ਉਹਨਾਂ ਵੱਲੋਂ ਬਣਾਏ ਸਰਵਿਸ ਰੂਲਾਂ ਕਰਕੇ ਸਾਡੀ ਭਰਤੀ ਕੋਰਟ ਦੇ ਵਿੱਚ ਖੜੀ ਹੈ। ਜੋ ਇਹਨਾਂ ਨੇ ਗਰੁੱਪ ਸੀ ਦੀਆਂ ਪੋਸਟਾਂ ਵਾਸਤੇ ਪੰਜਾਬੀ ਪੇਪਰ ਰੱਖਿਆ ਸੀ, ਉਹ ਇਹਨਾਂ ਨੇ ਕੈਬਨਿਟ ਦੇ ਵਿੱਚ ਪਾਸ ਕਰਿਆ ਸੀ ਅਠਾਈ ਅਕਤੂਬਰ ਦੋ ਹਜ਼ਾਰ ਬਾਈ ਨੂੰ ਜੀ, ਪਰ ਸਾਡੀ ਭਰਤੀ ਆ ਗਈ ਸੀ ਉਹਦੇ ਤੋਂ ਸੋਲਾਂ ਦਿਨ ਪਹਿਲਾਂ, ਬਾਰਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਜੀ। ਉਸ ਦੇ ਚਲਦਿਆਂ ਇਹਨਾਂ ਨੇ ਪਰਸੋਨਲ ਤੇ ਜੋ ਰੂਲ ਬਣੇ ਸੀ, ਉਹਦੇ 'ਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ ਸੀ ਵੀ ਇਕੱਤੀ ਅਕਤੂਬਰ ਦੋ ਹਜ਼ਾਰ ਬਾਈ ਤੋਂ ਬਾਅਦ ਜੋ ਗਰੁੱਪ ਸੀ ਦੀਆਂ ਪੋਸਟਾਂ ਹੋਣਗੀਆਂ, ਉਹਨਾਂ ਵਾਸਤੇ ਪੰਜਾਬੀ ਪੇਪਰ ਲੈਣਾ ਲਾਜ਼ਮੀ ਹੋਏਗਾ। ਉਹਦੇ ਵਿੱਚ ਇਹ ਲਾਈਨ ਵੀ ਲਿਖੀ ਸੀ ਵੀ ਆਉਣ ਵਾਲੀਆਂ ਭਰਤੀਆਂ ਗਰੁੱਪ ਸੀ ਦੀਆਂ ਜਾਂ ਜੋ ਚੱਲ ਰਹੀਆਂ ਭਰਤੀਆਂ, ਉਹਨਾਂ ਤੇ ਇਹ ਨਿਯਮ ਲਾਗੂ ਹੋਏਗਾ। ਉਸ ਦੇ ਤਹਿਤ ਹੀ ਸਾਡਾ ਪੇਪਰ ਲਿਆ ਗਿਆ ਸੀ। ਸਾਡਾ ਸਿਲੇਬਸ ਵਗੈਰਾ ਉਸ ਤੋਂ ਬਾਅਦ ਹੀ ਦੱਸਿਆ ਗਿਆ, ਪੰਜਾਬੀ ਪੇਪਰ ਵੀ ਅਨਾਉਂਸ ਕਰਿਆ ਗਿਆ, ਜਿਸ ਤੋਂ ਬਾਅਦ ਸਾਡਾ ਪੇਪਰ ਪੰਜ ਮਾਰਚ ਨੂੰ ਹੋਇਆ। ਉਸ ਤੋਂ ਬਾਅਦ ਸਾਡੇ ਰਿਜ਼ਲਟ ਤੇ ਵੀ ਕੇਸ ਲੱਗੇ ਜੀ, ਉਹ ਵੀ ਅਸੀਂ ਆਪ ਡਿਫੈਂਡ ਕਰਕੇ, ਆਪਦੇ ਵੱਲੋਂ ਪ੍ਰਾਈਵੇਟ ਵਕੀਲ ਕਰਕੇ ਡਿਫੈਂਡ ਕੀਤੇ। ਪਰ ਫਿਰ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਗਈ ਸੀ। ਫਿਰ ਉਹ ਜੋ ਗਰੁੱਪ ਸੀ ਦੀਆਂ ਪੋਸਟਾਂ ਤੇ ਪੰਜਾਬੀ ਪੇਪਰ ਲਿਆ ਗਿਆ ਸੀ, ਉਹ ਰੂਲ ਚੈਲੰਜ ਹੋ ਗਿਆ ਜਾ ਕੇ ਹਾਈ ਕੋਰਟ ਵਿੱਚ। ਜੋ ਬੱਚੇ ਫੇਲ ਹੋਏ, ਉਹਨਾਂ ਵੱਲੋਂ ਉਹ ਰੂਲ ਨੂੰ ਚੈਲੰਜ ਕਰ ਦਿੱਤਾ ਗਿਆ ਜੀ ਹਾਈ ਕੋਰਟ ਵਿੱਚ। ਸਰਕਾਰ ਆਪਦਾ ਮਜ਼ਬੂਤੀ ਨਾਲ ਹਾਈ ਕੋਰਟ ਦੇ ਵਿੱਚ ਪੱਖ ਨਾ ਰੱਖਣ ਕਰਕੇ ਸਾਡੀ ਭਰਤੀ ਤੇ ਜੀ ਸਟੇ ਲਾਗੂ ਹੋ ਗਿਆ ਜੀ, ਕਿਉਂਕਿ ਇਸ ਤਰ੍ਹਾਂ ਦਾ ਸੇਮ ਕੇਸ ਪਹਿਲਾਂ ਰਾਜਸਥਾਨ ਹਾਈ ਕੋਰਟ ਵਿੱਚ ਚੱਲ ਰਿਹਾ ਸੀ। ਉਹਦੇ ਨਾਲ ਸਾਡਾ ਲਗਭਗ ਕੋਈ ਮੈਟਰ ਨਹੀਂ ਸੀ। ਉਹ ਪੇਪਰ ਹੋਣ ਤੋਂ ਬਾਅਦ ਉਹਦੇ 'ਚ ਰੂਲ ਚੇਂਜ ਕੀਤੇ ਗਏ ਸੀ। ਇਹਦੇ 'ਚ ਪਹਿਲਾਂ ਪਰਸੋਨਲ ਦਾ ਜੋ ਗਾਈਡਲਾਈਨ ਸੀ, ਉਹਦੇ ਅਕੋਰਡਿੰਗ ਸਭ ਕੁਝ ਸਹੀ ਸੀ, ਪਰ ਸਰਕਾਰ ਨੇ ਕਿਤੇ ਨਾ ਕਿਤੇ ਪਰਸੋਨਲ ਤੇ ਜੋ ਰੂਲ ਬਣਾਏ ਸੀ, ਉਹਨਾਂ ਨੂੰ ਜੱਜ ਸਾਹਿਬ ਅੱਗੇ ਹਾਈ ਕੋਰਟ ਦੇ ਵਿੱਚ ਪੇਸ਼ ਨਹੀਂ ਕਰਿਆ ਤੇ ਨਾ ਹੀ ਸਾਡੀ ਉੱਥੇ ਚੰਗੀ ਤਰੀਕੇ ਨਾਲ ਪੈਰਵਾਈ ਕੀਤੀ ਗਈ। ਉਸ ਤੋਂ ਬਾਅਦ ਸਾਡੇ ਵੱਲੋਂ ਤਿੰਨ ਪ੍ਰਾਈਵੇਟ ਵਕੀਲ ਕੀਤੇ ਗਏ, ਜਿਨ੍ਹਾਂ ਦੀ ਅਸੀਂ ਤਕਰੀਬਨ ਫੀਸ ਸੋਲਾਂ ਤੋਂ ਸਤਾਰਾਂ ਲੱਖ ਇਹਨਾਂ ਸਾਡੇ ਭੈਣ ਭਰਾਵਾਂ ਤੋਂ, ਜਿਨ੍ਹਾਂ ਨੇ ਬਹੁਤ ਹੀ ਮੁਸ਼ਕਲ ਨਾਲ, ਜੋ ਇੱਕ ਤਾਂ ਬੇਰੁਜ਼ਗਾਰ ਨੇ, ਦੂਜੇ ਆਪਣੇ ਪੇਰੈਂਟਸ ਦੇ ਸੁਪਨੇ ਕਰਕੇ ਇੰਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਅੱਜ ਅਸੀਂ ਸੜਕਾਂ ਤੇ ਬੈਠਣ ਲਈ ਮਜਬੂਰ ਹੋਏ। ਧਰਨਿਆਂ ਵਿੱਚੋਂ ਨਿਕਲੀ ਸਰਕਾਰ ਨੇ ਸਾਨੂੰ ਵੀ ਧਰਨੇ ਲਾਉਣ ਲਈ ਮਜਬੂਰ ਕਰਤਾ। ਅਸੀਂ ਪਿਛਲੇ ਇੱਕ ਸੌ ਦਸ ਦਿਨਾਂ ਤੋਂ ਇੱਥੇ ਬੈਠੇ ਹੋਏ ਹਾਂ। ਸਾਡੇ ਦੋ ਸਾਥੀਆਂ ਨੇ ਬਾਈ ਜਨਵਰੀ ਤੋਂ ਭੁੱਖ ਹੜਤਾਲ ਰੱਖੀ ਸੀ, ਉਹਨਾਂ ਦੀ ਵੀ ਕੱਲ੍ਹ ਰਾਤ ਬਹੁਤ ਜ਼ਿਆਦਾ ਸਿਹਤ ਵਿਗੜਨ ਕਰਕੇ ਸਾਨੂੰ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਇੱਥੋਂ ਪੰਜ ਸੌ ਮੀਟਰ ਦੀ ਦੂਰੀ ਤੇ ਨਾਲ ਨੈਣਾ ਹਸਪੀਟਲ ਵਿੱਚ ਐਮਰਜੈਂਸੀ ਵਿੱਚ ਦਾਖਲ ਕਰਵਾਉਣਾ ਪਿਆ, ਜਿੱਥੇ ਉਹਨਾਂ ਦਾ ਕੱਲ੍ਹ ਸ਼ਾਮ ਤੋਂ ਲਗਾਤਾਰ ਟ੍ਰੀਟਮੈਂਟ ਚੱਲ ਰਿਹਾ ਹੈ। ਅਸੀਂ ਤੁਹਾਡੇ ਸਾਹਮਣੇ ਇਹ ਮੰਗ ਕਰਦੇ ਹਾਂ ਜੀ, ਸਾਡੀ ਵਿਧਾਨ ਸਭਾ ਤੇ ਲੋਕ ਸਭਾ ਦੇ ਲੈਵਲ ਤੇ ਤੇ ਪੰਜਾਬ ਦੇ ਮੀਡੀਆ ਤੇ ਨੈਸ਼ਨਲ ਮੀਡੀਆ ਤੇ ਸਾਡੀ ਆਵਾਜ਼ ਚੁੱਕੀ ਜਾਵੇ ਤੇ ਸਰਕਾਰ ਤੱਕ ਪਹੁੰਚਾਈ ਜਾਵੇ, ਕਿਉਂਕਿ ਅਸੀਂ ਬੇਰੁਜ਼ਗਾਰ ਤਿੰਨ ਤਿੰਨ ਟੈਸਟ ਪਾਸ ਕਰਕੇ ਅੱਜ ਵੀ ਸੜਕਾਂ ਤੇ ਨੌਕਰੀ ਦੀ ਉਮੀਦ ਵਿੱਚ ਰੁਲ ਰਹੇ ਹਾਂ। ਅਸੀਂ ਪੋਹ ਦੇ ਵਿੱਚ ਠੰਡ ਮਾਘ ਦੀਆਂ ਰਾਤਾਂ ਇਹਨਾਂ ਟੈਂਟਾਂ ਦੇ ਵਿੱਚ ਗੁਜ਼ਾਰੀਆਂ ਜੀ। ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ।
ਸਾਰਿਆਂ ਨੂੰ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ। ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ, ਸਹੀ ਗੱਲ ਆ, ਤੁਹਾਡੇ ਪ੍ਰਧਾਨ ਸਾਹਿਬ ਦਾ ਵੀ ਤੇ ਹੋਰ ਵੀ ਦੋ ਤਿੰਨ ਮੇਰੇ ਮਿੱਤਰਾਂ ਦਾ ਟੈਲੀਫੋਨ ਕੱਲ੍ਹ ਹੀ ਮੈਨੂੰ ਆਇਆ ਸੀ। ਮੈਂ ਸਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉਚੇਚੇ ਤੌਰ ਤੇ ਮਨਾਇਆ ਸੀ ਵੀ ਆਪਾਂ ਨੇ ਇੱਥੇ ਆ ਕੇ ਜਾਣਾ, ਉਹਨਾਂ ਨੇ ਹਾਂ ਵੀ ਕੀਤੀ ਸੀ, ਪਰ ਅਨਫੋਰਚੂਨੇਟਲੀ ਕਹੂੰਗਾ ਮੈਂ ਤਾਂ ਸਾਰਾ ਇੱਥੇ ਸੁਨੇਹਾ ਵੀ ਸਾਰਾ ਸਾਡੀ ਤਿਆਰੀ ਸੀ। ਸਾਡੇ ਜਥੇਦਾਰ ਜ਼ਿਲ੍ਹੇ ਦੇ ਪ੍ਰਧਾਨ ਨੇ ਜੋਗੀ ਜੀ, ਮਨਜਿੰਦਰ ਸਿੰਘ ਬਰਾੜ ਸਾਡਾ ਸਿਆਸੀ ਸਕੱਤਰ ਨੇ, ਔਰ ਜਸਵੀਰ ਸਿੰਘ ਢੇਰ ਸਾਹਿਬ, ਮੋਹਨ ਸਿੰਘ ਢਾਹਾਂ ਜੀ, ਅਹ ਦੇਵੀ ਜੀ, ਸਾਰੇ ਅਸੀਂ ਇਹਨਾਂ ਦੇ ਬਲਕਿ ਡਿਊਟੀਆਂ ਵੀ ਲਾਤੀਆਂ ਸੀ। ਪਰ ਉਹ ਕੁਦਰਤੀ ਜਿਹੜਾ ਵੀ ਸਾਡਾ ਅੱਜ ਚੱਲ ਰਿਹਾ ਸੀ ਨਾ ਸੈਮੀਨਾਰ, ਉਹ ਸੈਮੀਨਾਰ ਦੇ ਜਿਹੜੇ ਬੁਲਾਰੇ ਸੀ ਉਹਨਾਂ ਨੂੰ ਬਾਰ-ਬਾਰ ਰੋਕਣ ਦੇ ਵੀ ਵੀ ਸਾਡਾ ਅੱਗੇ ਟਾਈਮ ਫਿਕਸ ਆ, ਇਹਨਾਂ ਦੀ ਫਲਾਈਟ ਆ ਅਹ ਸੁਖਬੀਰ ਸਿੰਘ ਬਾਦਲ ਹੋਣਾਂ ਦੀ, ਵੀ ਉਹ ਮਿਸ ਨਹੀਂ ਹੋ ਸਕਦੀ ਤੇ ਉਹਨਾਂ ਨੇ ਅੱਗੇ ਇੱਕ ਜ਼ਰੂਰੀ ਮੀਟਿੰਗ ਤੇ ਜਾਣਾ ਸੀ ਤੇ ਵੀ ਤੁਸੀਂ ਟਾਈਮ ਘੱਟ ਲੈ ਲਓ। ਪਰ ਜਿਵੇਂ ਹੁੰਦੀ ਆ ਨਾ ਬੁਲਾਰਿਆਂ ਨੂੰ ਆਦਤ, ਖਾਸ ਤੌਰ ਤੇ ਬੁੱਧੀਜੀਵੀ ਜਿਹੜੇ ਲੋਕ ਹੁੰਦੇ ਆ, ਉਹ ਰੋਕਿਆ ਵੀ ਰੁਕਦੇ ਨਹੀਂ। ਸਹੀ ਗੱਲ ਤਾਂ ਇਹ ਆ ਵੀ ਅਸੀਂ ਦੋ ਵਜੇ ਖਤਮ ਕਰਨਾ ਚਾਹੁੰਦੇ ਸੀ, ਬੜਾ ਜ਼ੋਰ ਪਾਇਆ ਵੀ ਢਾਈ ਵਜੇ ਵੀ ਜੇ ਖਤਮ ਹੋ ਜਾਏ ਤਾਂ ਵੀ, ਉਹ ਤਿੰਨ ਵਜੇ ਤੱਕ ਚੱਲਿਆ ਗਿਆ। ਸੋ ਇਸ ਕਰਕੇ ਉੱਧਰ ਉਹਦੀ ਫਲਾਈਟ ਫਿਰ ਮਿਸ ਹੋ ਰਹੀ ਸੀ, ਜਿਹੜੇ ਉਹ ਮੀਟਿੰਗ ਉਹਦੀ ਕੈਂਸਲ ਨਹੀਂ ਸੀ ਉਹ ਕਰਨੀ ਚਾਹੁੰਦਾ, ਇਸ ਕਰਕੇ ਮਜਬੂਰੀ 'ਚ ਉਹਨੂੰ ਜਾਣਾ ਪਿਆ, ਉਹਦੀ ਮਾਫੀ ਚਾਹੁੰਦੇ ਹਾਂ। ਔਰ ਵੈਸੇ ਜੋ ਤੁਹਾਡੇ ਆਗੂ ਸਾਹਿਬ ਨੇ ਗੱਲਾਂ ਦੱਸੀਆਂ ਨੇ, ਇਹ ਬੜੀਆਂ ਸਾਡੇ ਮਨਾਂ 'ਤੇ ਵੀ ਅਸਰ ਆ। ਵੈਸੇ ਤਾਂ ਹਰ ਸਿਹਤ ਬੰਦੇ ਤੇ ਅਸਰ ਹੁੰਦਾ, ਸਾਡੀਆਂ ਭੈਣਾਂ ਬੱਚੇ ਸਾਡੇ ਸਰਦੀ ਦੇ ਵਿੱਚ ਇਸ ਤਰ੍ਹਾਂ ਬੈਠੇ ਹੋਣ, ਈਟੀਟੀ ਟੈਟ ਪਾਸ ਅਧਿਆਪਕ ਬੇਰੁਜ਼ਗਾਰ ਜਿਹੜੇ ਨੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਹੋਣ ਔਰ ਪੰਜਾਬ ਦੇ ਸਿੱਖਿਆ ਮੰਤਰੀ ਦੇ ਘਰ ਦੇ ਸਾਹਮਣੇ ਬੈਠੇ ਹੋਣ। ਅਫਸੋਸ ਇਸ ਗੱਲ ਦਾ, ਮੈਂ ਪਿੱਛੇ ਵੀ ਇੱਕ ਦਿਨ ਆ ਕੇ ਗਿਆ, ਉਧਰ ਵੀ ਮੈਂ ਪੁੱਛਿਆ ਸੀ ਕਿ ਮੰਤਰੀ ਸਾਹਿਬ ਕੋਈ ਗੇੜਾ ਗੂੜਾ ਮਾਰ ਕੇ ਗਏ ਕਿ ਨਹੀਂ। ਉਹਨਾਂ ਦੱਸਿਆ ਵੀ ਗੇੜਾ ਤਾਂ ਕੀ ਮਾਰਨਾ ਸੀ, ਬਲਕਿ ਜਿਹੜੇ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਕੋਈ ਲੰਗਰ ਪਾਣੀ ਦੀ ਵੀ ਸੇਵਾ ਕਰਦੇ ਸੀ, ਉਹਨਾਂ ਨੂੰ ਵੀ ਰੋਕਣ ਦਾ ਯਤਨ ਕੀਤਾ ਮੰਤਰੀ ਨੇ। ਇਹ ਬੜੀ ਮਤਲਬ ਗੈਰ ਮਨੁੱਖੀ ਮੈਂ ਸਮਝਦਾ ਸਲੂਕ ਆ ਔਰ ਗੈਰ ਮਨੁੱਖੀ ਸਾਰਾ ਇਨਸਾਨੀਅਤ ਤੋਂ ਵੀ ਡਿੱਗੀ ਹੋਈ ਗੱਲ ਆ ਵੀ ਕੋਈ ਤੁਹਾਡੇ ਘਰ ਦੇ ਅੱਗੇ ਕੋਈ ਮੰਗ ਕਰਨ ਆਇਆ, ਤੁਸੀਂ ਉਹਦੇ ਨਾਲ ਇਸ ਤਰ੍ਹਾਂ ਦਾ ਸਲੂਕ ਕਰੋ। ਜਿੱਥੇ ਤੱਕ ਤੁਹਾਡੇ ਨੌਕਰੀਆਂ ਦਾ ਸਵਾਲ ਆ, ਉਹ ਤਾਂ ਹੱਕ ਬਣਦਾ ਹੀ ਬਣਦਾ, ਪਰ ਇੱਕ ਇਨਸਾਨੀਅਤ ਦੇ ਤੌਰ ਤੇ ਜਿਹੜਾ ਫਰਜ਼ ਬਣਦਾ ਉਹ ਤਾਂ ਉਹ ਵੀ ਨਿਭਾ ਨਹੀਂ ਰਹੇ। ਇਹ ਬੜੇ ਦੁੱਖ ਦੀ ਗੱਲ ਆ। ਬਾਕੀ ਗੱਲ ਇਹ ਆ ਵੀ ਇਹ ਜਿਹੜੀਆਂ ਜਦੋਂ ਸਰਕਾਰਾਂ ਲੋਕਾਂ ਦੀ ਪਰਵਾਹ ਕਰਨ ਤੋਂ ਹਟ ਜਾਣ, ਜਾਂ ਇਹ ਕਹਿ ਲਓ ਵੀ ਸ਼ਰਮ ਹੈ ਜਦੋਂ ਸਰਕਾਰਾਂ ਚੱਕ ਦੇਣ, ਨਾ ਕਾਨੂੰਨ ਦੀ ਪਰਵਾਹ, ਨਾ ਮਾੜੀ ਮੋਟੀ ਲੱਗ ਲਿਹਾਜ਼ ਦੀ ਗੱਲ ਆ, ਨਾ ਵਾਅਦੇ ਕੀਤਿਆਂ ਦੀ ਗੱਲ, ਮਤਲਬ ਮਾੜੀ ਮੋਟੀ ਵੀ ਇੱਕ ਹੁੰਦੀ ਆ ਇਹ ਚਲੋ ਦਸ ਪਰਸੈਂਟ ਵੀਹ ਪਰਸੈਂਟ ਕੁਛ ਤਾਂ ਗੱਲ, ਇਹ ਤਾਂ ਬਿਲਕੁਲ ਇੱਕ ਕਿਸਮ ਦਾ ਹੱਥ ਖੜੇ ਕਰ ਗਏ। ਸੋ ਅੱਜ ਇਕੱਲਾ ਤੁਹਾਡੇ ਨਾਲ ਨਹੀਂ, ਸਮੁੱਚੇ ਪੰਜਾਬ ਨੂੰ ਇਸ ਨਿਰਾਸ਼ਾ ਦੇ ਦੌਰ ਤੋਂ ਲੰਘਣਾ ਪੈ ਰਿਹਾ। ਉਹ ਜਿੱਥੇ ਤੱਕ ਕਾਨੂੰਨੀ ਕਾਰਵਾਈ ਆ ਉਹ ਤਾਂ ਦੇਖੋ ਤੁਹਾਨੂੰ ਪਤਾ ਤੁਸੀਂ ਲੜ ਰਹੇ ਹੋ, ਪਰ ਜਨਤਕ ਤੌਰ ਤੇ ਕਿਸੇ ਤਰ੍ਹਾਂ ਦਾ ਮਤਲਬ ਇਨਵੋਲਵਮੈਂਟ ਪਾਰਟੀ ਦੇ ਤੌਰ ਤੇ ਵੀ ਜੇ ਤੁਸੀਂ ਕੋਈ ਮੁਜ਼ਾਹਰਾ ਕਰਨਾ, ਕੋਈ ਧਰਨਾ ਮਾਰਨਾ, ਕਿਸੇ ਤਰ੍ਹਾਂ ਦਾ ਸਹਿਯੋਗ ਆ, ਤਾਂ ਸ਼੍ਰੋਮਣੀ ਅਕਾਲੀ ਦਲ ਨਾਲ ਤੁਹਾਡੇ ਖੜੇ, ਕਿਉਂਕਿ ਸਾਡੇ ਬੱਚੇ ਹੋ ਤੁਸੀਂ, ਸਾਡੇ ਭੈਣਾਂ, ਸਾਡੀਆਂ ਭਰਾ ਤੁਸੀਂ, ਔਰ ਸਾਡੇ ਮਨ 'ਤੇ ਇਸ ਗੱਲ ਦਾ ਅਹਿਸਾਸ ਵੀ ਆ ਕਿ ਤੁਹਾਨੂੰ ਇਸ ਤਰ੍ਹਾਂ ਬੈਠਣਾ ਨਹੀਂ ਚਾਹੀਦਾ, ਮਜਬੂਰ ਨਹੀਂ ਹੋਣਾ ਚਾਹੀਦਾ। ਪਰ ਸਰਕਾਰਾਂ ਨੂੰ ਮਨਾਉਣ ਦਾ ਜਿਹੜਾ ਤਰੀਕਾ ਜਾਂ ਢੰਗ ਆ ਉਹ ਫਿਰ ਜਿਹੜਾ ਤੁਸੀਂ ਅਪਣਾਇਆ, ਇਹ ਤੋਂ ਬਿਨਾਂ ਹੋਰ ਕੋਈ ਰਾਹ ਨਜ਼ਰ ਨਹੀਂ ਆ ਰਿਹਾ। ਸੋ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਤੁਸੀਂ ਕੋਈ ਪ੍ਰੋਗਰਾਮ ਰੱਖਿਆ, ਸਾਡੀ ਲੋੜ ਸਮਝੀ, ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਤੇ ਕਾਨੂੰਨੀ ਤੌਰ ਤੇ ਵੀ ਜੇ ਕਿਸੇ ਤਰ੍ਹਾਂ ਦੀ ਮਦਦ ਸਾਡੇ ਵਕੀਲਾਂ ਰਾਹੀਂ ਤੁਸੀਂ ਲੋੜ ਸਮਝੋ ਤੇ ਉਹ ਮਦਦ ਵੀ ਅਸੀਂ ਤੁਹਾਡੀ ਕਰਾਵਾਂਗੇ। ਜੇ ਸਾਨੂੰ ਤੁਸੀਂ ਲੋੜ ਸਮਝੋਗੇ ਵੀ ਵਕੀਲ ਦੀ ਲੋੜ ਆ, ਕਿਸੇ ਹੋਰ ਸਹਿਯੋਗ ਦੀ ਲੋੜ ਆ, ਜਨਤਕ ਤੌਰ ਤੇ ਅਸੀਂ ਤੁਹਾਡੇ ਸਹਿਯੋਗ ਦੇਣ ਲਈ ਸਾਡੀ ਪਾਰਟੀ ਦੀ ਸਾਰੀ ਟੀਮ, ਹਾਂ, ਉਸ ਦਿਨ ਵੀ ਸਾਡੀ ਬੇਟੀ ਤੇ ਮਰਨ ਵਾਸਤੇ ਬੈਠੀ ਆ ਵਿਚਾਰੀ, ਕਦੋਂ ਦੀ ਬੈਠੀ ਆ, ਪਹਿਲਾਂ ਇੱਕ ਖੁਦਕੁਸ਼ੀ ਵੀ ਕਰ ਗਈ ਲੜਕੀ। ਤੇ ਬੜਾ ਅਫਸੋਸ ਹੈ ਇਹਨਾਂ ਗੱਲਾਂ ਦਾ, ਵਾਰ ਵਾਰ ਦੁਹਰਾਉਣ ਦੀ ਲੋੜ ਨਹੀਂ। ਉਹ ਅਸੀਂ ਆਉਣ ਵਾਲੇ ਜਿਹੜਾ ਵਿਧਾਨ ਸਭਾ ਸੈਸ਼ਨ ਉਹਦੇ 'ਚ ਵੀ, ਹੁਣ ਤਾਂ ਪਾਰਲੀਮੈਂਟ ਦੀ ਚੋਣ ਆ ਜਾਣੀ ਆ, ਉਸ ਚੋਣ ਦੇ ਮਾਹੌਲ ਦੇ ਵਿੱਚ ਵੀ ਮੇਰਾ ਖਿਆਲ ਆ ਇਹਨਾਂ ਨੂੰ ਟਾਰਗੇਟ ਹਿਸਾਬ ਕਿਤਾਬ ਜਿਹੜਾ ਹੁਣ ਤੁਹਾਡੇ ਨਾਲ ਕਰ ਰਿਹਾ, ਇਹਨਾਂ ਨਾਲ ਆਪਾਂ ਕਰ ਲਾਂਗੇ। ਉਹ ਸੰਘਰਸ਼ ਆਪਣਾ ਕਾਇਮ ਰੱਖੋ। ਔਰ ਇਹ ਨੈਸ਼ਨਲ ਮੀਡੀਆ ਦੇ ਵਿੱਚ ਵੀ ਜਾਂ ਜਿਹੜਾ ਇੱਥੋਂ ਵਾਲਾ ਮੀਡੀਆ, ਇਹਨਾਂ ਨੂੰ ਮੈਂ ਵਿਸ਼ੇਸ਼ ਤੌਰ ਤੇ ਕਹਿਣਾ, ਅੱਜ ਵੀ ਬਿਆਨ ਲਵਾਂਗੇ ਕੋਆਰਡੀਨੇਸ਼ਨ ਕਰਕੇ, ਹਾਂ ਉਹ ਜ਼ਰੂਰ ਕਰਕੇ ਤੁਹਾਡੀ ਗੱਲ ਉਹਦੇ ਵਿੱਚ ਕਰਾਂਗੇ।
ਨੈਸ਼ਨਲ ਮੀਡੀਆ ਸਰ ਸਾਡੀ ਆਵਾਜ਼ ਚੁੱਕਣ ਕੋਸ਼ਿਸ਼, ਮੀਡੀਆ ਨੂੰ ਸਾਡੇ ਕੋਲ ਭੇਜਿਆ ਜਾਵੇ।
ਕਿਉਂਕਿ ਸਰ, ਪਬਲਿਕ ਤੌਰ ਤੇ ਜਿੰਨੇ ਸਾਰੇ ਬੱਚੇ ਹਰਾਸ ਹੋ ਰਹੇ ਆ, ਵੀ ਉਹ ਚੀਜ਼ ਦਾ ਅਹਿਸਾਸ ਉਹਨਾਂ ਨੂੰ ਫੇਰ ਹੀ ਹੋਊਗਾ ਜੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚੇ। ਮੀਡੀਆ ਨੂੰ
ਅਸੀਂ ਭਗਵੰਤ ਮਾਨ ਦੇ ਪਿੰਡ ਗਏ ਜੀ, ਉੱਥੇ ਲਾਠੀ ਚਾਰਜ ਕਰਿਆ ਸਾਡੇ ਤੇ,
ਅੱਛਾ,
ਮੀਡੀਆ ਕਵਰੇਜ ਵੀ ਨਹੀਂ
ਪੁਲਿਸ ਨੂੰ ਖੁੱਲੀ ਛੁੱਟੀ ਦਿੱਤੀ ਗਈ, ਕੁੜੀਆਂ ਨੂੰ ਪੁੱਠਾ ਬੋਲਿਆ ਗਿਆ ਉੱਥੇ।
ਉਹਦੀਆਂ ਗੱਲਾਂ ਮੈਂ ਇਹਨਾਂ ਨੂੰ ਕਹਿਣਾ ਹਾਈਲਾਈਟ, ਕਿਉਂਕਿ ਅੱਜ ਕੱਲ੍ਹ ਹਾਲਾਤ ਇਹ ਹੋ ਗਏ ਵੀ ਮੀਡੀਆ ਵੀ ਖਰੀਦ ਲਿਆ, ਪ੍ਰਿੰਟ ਮੀਡੀਆ ਵੀ, ਇਲੈਕਟ੍ਰੋਨਿਕ ਮੀਡੀਆ ਵੀ, ਮਤਲਬ ਸੋਸ਼ਲ ਮੀਡੀਆ ਦੇ ਸਹਾਰੇ ਝੂਠ ਤੂਫਾਨ ਬੋਲੀ ਜਾ ਰਹੇ ਨੇ ਤੇ ਉਹਦੇ ਸਹਾਰੇ ਸਰਕਾਰ ਬਣਾ ਗਏ, ਉਹਦੇ ਸਹਾਰੇ ਹੀ ਸਰਕਾਰ ਚਲਾ ਰਹੇ ਨੇ। ਉਹ ਬਦਕਿਸਮਤੀ ਆ ਪੰਜਾਬ ਦੀ। ਅੱਜ ਜਿਹੜਾ ਸਾਡਾ ਸੈਮੀਨਾਰ ਸੀ ਉਹ ਵੀ ਇਸੇ ਗੱਲ ਤੇ, ਪਰ ਅਸੀਂ ਤੁਹਾਡੀਆਂ ਇਹਨਾਂ ਗੱਲਾਂ ਨੂੰ ਹਾਈਲਾਈਟ ਕਰਕੇ ਵੀ ਤੁਹਾਡਾ ਸਹਿਯੋਗ ਦੇਵਾਂਗੇ, ਬਾਕੀ ਵੀ ਤੁਹਾਡੇ ਨਾਲ ਆ, ਹੈ ਨਾ।
ਤੇ ਬੜਾ ਮਾਫੀ ਫੇਰ ਚਾਹੁੰਦਾ ਮੈਂ, ਕਿਉਂਕਿ ਚੰਗਾ ਨਹੀਂ ਸੀ ਲੱਗਦਾ ਤੁਹਾਡਾ ਤੁਹਾਡਾ ਚੁੱਕਣਾ ਨਾ ਆਵੇ, ਪਰ ਮਜਬੂਰੀ ਹੋ।
ਉਹ ਸਰ ਪੁਲਿਸ ਧੱਕਾ ਕਰ ਰਹੀ ਹੈ ਜੀ, ਉਹਦੇ ਬਾਰੇ ਸੋਚਿਆ ਜਾਵੇ।
ਪੁਲਿਸ ਕੀ ਕਹਿੰਦੀ?
ਭੱਦੀ ਸ਼ਬਦਾਵਲੀ ਵਰਤਦੇ ਆ ਜੀ, ਕੁੜੀਆਂ ਨੂੰ ਬਹੁਤ ਭੱਦੀ ਸ਼ਬਦਾਵਲੀ ਵਰਤੀ ਜੀ, ਮੁੰਡਿਆਂ ਦਾ ਲਾਠੀਚਾਰਜ ਕੀਤਾ ਗਿਆ।
ਸ਼ਬਦਾਵਲੀ ਠੀਕ ਨਹੀਂ। ਹਾਂ, ਹੁਣ ਤਾਂ ਸਮਝ ਲਓ ਤੁਸੀਂ ਮ- ਦਿਨਾਂ ਦੀ ਉਹ ਖੇਡ ਰਹਿ ਗਈ, ਇਹਨਾਂ ਦੇ ਦਿਨ ਬਹੁਤੇ ਹੀ ਨੇ, ਕਿਉਂਕਿ ਪਾਰਲੀਮੈਂਟ 'ਚ ਇਹਨਾਂ ਦਾ ਬੁਰਾ ਹਾਲ ਹੋਣਾ। ਤੇ ਜਦੋਂ ਆਉਣਾ ਸ਼ੁਰੂ ਹੋ ਜਾਣ ਫਿਰ ਹੱਥ ਨਹੀਂ ਰਹਿੰਦੀ ਇਹਨਾਂ ਦੇ। ਉਦੋਂ ਆਪਾਂ ਜਿਹੜੀ ਅਦਾ ਲੜਕੀਆਂ ਨੂੰ ਕੱਢਦੇ ਨੇ ਜਾਂ ਤੁਹਾਨੂੰ ਕੱਢਦੇ ਨੇ, ਉਹ ਬਦਲਾ ਉਹ ਉਦੋਂ ਜਿੰਨਾ ਮਰਜ਼ੀ ਲੈ ਲਓ, ਕਿਉਂਕਿ ਉਦੋਂ ਮਾਹੌਲ ਇੰਨਾ ਹੋਊਗਾ, ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਤੇ ਪਰਮਾਤਮਾ ਬਹੁਤ ਵੱਡੀ ਚੀਜ਼ ਹੁੰਦਾ, ਰੱਬ ਦੇਖਦਾ ਤੁਹਾਡਾ ਨਾਜ ਵੀ ਤੁਹਾਡੀ ਮਦਦ ਤੇ ਆਊਗਾ। ਅਸੀਂ ਤੁਹਾਡੇ ਨਾਲ।
ਸਰ, ਵੋਟਾਂ 'ਚ ਤਾਂ ਜੋ ਹੋਊਗਾ ਜੀ ਦੇਖਿਆ ਜਾਊਗਾ, ਉਹ ਤਾਂ ਜੀ ਉਸ ਉਹ ਤਾਂ ਲੋਕ ਲੈ ਹੀ ਲੈਣਗੇ ਬਦਲਾ ਤਾਂ ਜੀ, ਪਰ ਸਾਨੂੰ ਤੀਹ ਤਰੀਕ ਨੂੰ ਹੱਲ ਚਾਹੀਦਾ ਜੀ, ਸਾਡੀ ਇਹੋ ਮੰਗ ਹੈ।
ਕਿਹਨੂੰ ਕੀ ਹੈ ਬੇਟਾ?
ਤੀਹ ਨੂੰ ਸਾਡੀ
ਅੱਛਾ, ਦੱਸਿਓ ਸਾਨੂੰ ਜੇ ਸਾਡੇ ਵਕੀਲਾਂ ਦੀ ਲੋੜ ਹੈ ਤਾਂ ਅਸੀਂ ਵਕੀਲ ਆਪਣੇ ਭੇਜ ਦਾਂਗੇ।
ਤੀਹ ਤਰੀਕ ਨੂੰ ਸਰ ਹੋ ਸਕੇ ਸਾਨੂੰ ਪਬਲਿਕ ਸਪੋਰਟ ਉਰੇ ਮਿਲ ਜਵੇ।
ਦੱਸ ਦਿਓ। ਹਾਂ, ਕਿੱਥੇ?
ਉਰੇ
ਇੱਥੇ ਤਰੀਕ ਹਾਈ ਕੋਰਟ ਚਾਹੀਏ।
ਨਹੀਂ ਜੀ, ਤਰੀਕ ਤੇ ਅਸੀਂ ਉਰੇ ਪ੍ਰਦਰਸ਼ਨ ਕਰਾਂਗੇ ਜੀ,
ਹਾਈ ਕੋਰਟ ਤੋਂ
ਰੋਡ ਜਾਮ ਕਰਾਂਗੇ ਜੀ। ਸਾਡੇ ਨਾਲ ਪੁਲਿਸ ਨੇ ਮਿਸਬਿਹੇਵ ਕਰਦੀ ਹੈ।
ਨਹੀਂ, ਉੱਥੇ ਜਾਣ ਵਾਸਤੇ?
ਨਹੀਂ ਜੀ, ਰੋਡ ਜਾਮ ਕਰਨ ਵਾਸਤੇ ਜੀ ਰੋਸ ਪ੍ਰਦਰਸ਼ਨ।
ਸਰ, ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਇਹ ਗੱਲ ਹਾਈਲਾਈਟ ਕਰੋ ਕਿ ਤੀਹ ਤਰੀਕ ਨੂੰ ਹੱਲ ਦਿੱਤਾ ਜਾਵੇ ਇਹਨਾਂ ਦਾ।
ਹਾਂ, ਉਹ ਤਾਂ ਅਸੀਂ ਕਰਾਂਗੇ।
ਤੀਹ ਤਰੀਕ ਨੂੰ ਸਰ ਸਾਨੂੰ ਉਰੇ ਮੀਡੀਆ ਕਵਰੇਜ ਦੇ ਦਿੱਤੀ ਜਾਵੇ, ਸਾਡਾ ਸੋਲੂਸ਼ਨ ਨਹੀਂ ਹੁੰਦਾ ਫਿਰ।
ਉਹ ਕਰਾ ਉਹ ਕਰਾ। ਚੰਗਾ ਜੀ, ਬਹੁਤ ਬਹੁਤ ਧੰਨਵਾਦ।
ਸ਼੍ਰੋਮਣੀ ਅਕਾਲੀ ਦਲ।
ਬਹਿ ਬਹਿ ਬਈ, ਸਾਰੇ ਬੈਠੇ ਰਹੋ ਬਈ, ਬੈਠੇ ਰਹੋ, ਖੜੇ ਰਹੋ ਵੀਰੇ।
ਜੇ ਇੱਧਰ ਨਾ ਸਾਡੀ ਨੰਗਲ ਯਾਤਰਾ ਹੀ ਉਦੋਂ ਲਿਆਉਂਗੇ ਤਸਵੀਰ, ਮੈਂ ਇੱਥੇ ਲੰਘ ਲਈ ਤੁਹਾਡੇ।
ਠੀਕ ਹੈ ਜੀ।
ਜਾਂਦੇ ਰਹੋ।
ਅਰੇ ਮੁੰਡੇ
ਬੈਠੋ ਨਾ।
ਆ ਗਏ।
ਅੱਗੇ ਨੂੰ ਆ ਜਾਓ ਸਰ ਮਾੜਾ ਜਿਹਾ।
ਥੋੜਾ ਗਾਂਹ ਹੋ ਜਾਂਦੇ।
ਇਹ ਇੱਥੇ ਹੀ ਰਿਕਾਰਡ ਕਰ ਲਈ।
ਬੰਟੀ
ਕਰ
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਚੰਗਾ ਜੀ, ਚੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਆਪਣਾ ਪ੍ਰਧਾਨ ਸਾਹਿਬ।
ਪਰਮ
ਹਾਂ, ਆਪਣੇ ਇਹਨੂੰ ਬੁਲਾਈ ਇੱਕ ਗੁੜੀਆ ਨੂੰ।
ਲਾਈਵ ਬੰਦ ਕਰੋ।